ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਚੱਲੇ ਆ ਜੀ ਹੁਣ ਕੁਰਾਲੀ, ਕੁਰਾਲੀ ਦੇਖਣ ਚੱਲੇ ਆ ਆਪਾਂ ਪਟਾਕੇ ਕੀ ਦੁਕਾਨਾਂ ਤੇ। ਆਪਾਂ ਖਰੜ ਤੋਂ ਜਾ ਰਹੇ ਹਾਂ ਕੁਰਾਲੀ ਨੂੰ ਤੇ ਆਪਾਂ ਤੁਹਾਨੂੰ ਖਰੜ ਜਾ ਸੌਰੀ ਕੁਰਾਲੀ ਜਾ ਕੇ ਦਿਖਾਉਨੇ ਆ ਤੇ ਉੱਥੇ ਪਟਾਕੇ ਦੀ ਦੁਕਾਨਾਂ ਲੱਗੇ ਹੋਏ, ਕਿਆ ਰੇਟ ਹੈ, ਕਿਆ ਹੈ, ਕਿਵੇਂ ਹੈ, ਕਿਉਂਕਿ ਕੁਰਾਲੀ ਦੇ ਬਾਹਰਲੀ ਸਾਈਡ ਵੀ ਦੁਕਾਨਾਂ ਲੱਗੀਆਂ ਹੋਈਆਂ। ਕੁਰਾਲੀ ਦੇ ਅੰਦਰ ਦੀ ਮਾਰਕੀਟ ਦਾ ਰੇਟ ਕਿਆ ਹੈ, ਬਾਹਰ ਦੀ ਦਾ ਰੇਟ ਕਿਆ ਹੈ, ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਮਿਲਦੇ ਹਾਂ ਆਪਾਂ ਕੁਰਾਲੀ ਜਾ ਕੇ। ਹਾਂ, ਦੇਖੋ ਬਾਈ ਦੁਕਾਨਾਂ ਖਰੜ ਦੇ ਵਿੱਚ ਪੂਰੀ ਰੌਣਕ ਹੈ, ਰਸ਼ ਦੇਖੋ। ਆਹ ਬਾਜ਼ਾਰ ਆ, ਬਾਜ਼ਾਰ ਬਿਲਕੁਲ ਬੰਦ ਕਰਿਆ ਵਾ,
ਐ ਨੱਕੋ ਨੱਕ ਹੋਇਆ ਵਾ।
ਬੰਦੇ ਕਰਤਿਆ।
ਮਤਲਬ ਗੱਡੀਆਂ ਨਹੀਂ ਜਾ ਸਕਦੀਆਂ। ਦੇਖ, ਬਾਜ਼ਾਰ ਦੇ ਵਿੱਚ ਫੁੱਲ ਰੌਣਕ ਹੈ।
ਬੰਦਿਆਂ ਦਾ ਲੰਘਣਾ ਔਖਾ ਹੋਇਆ ਪਿਆ।
ਗੱਡੀਆਂ ਆਹ ਦੇਖੋ ਪਟਾਕੇ
ਅੱਜ ਅਸੀਂ ਚੱਲੇ ਆ,
ਪਟਾਕੇ ਪਟਾਕੇ। ਬਾਕੀ ਆਪਣਾ ਕੁਰਾਲੀ ਜਾਣਾ, ਆਪਾਂ ਕੁਰਾਲੀ ਦੀ ਮਾਰਕੀਟ ਤੁਹਾਨੂੰ ਪੂਰੀ ਦਿਖਾਵਾਂਗੇ ਅੱਜ ਵੀ ਪਟਾਕੇ ਪਟੂਕੇ ਕਿਵੇਂ ਆ।
ਅੱਜ ਕੁਰਾਲੀ ਘੁੰਮਣ ਜਾ ਰਹੇ ਆ।
ਦੇਖੋ ਖਰੜ ਦਾ ਪੂਰੀ ਮਤਲਬ ਮੇਲਾ ਭਰ ਰਿਹਾ ਖੈੜ ਦੇ ਵਿੱਚ,
ਹੋਰ ਸਭ ਬੰਬ ਕਰ ਕਰਾ ਲਈ ਸੀ ਆਵਾਂ ਬੰਬ ਪਟਾਕਾ।
ਪੂਰੀ ਰੌਣਕ ਲੱਗੀ ਬਾਈ ਖੈੜ ਦੇ ਵਿੱਚ, ਫੁੱਲ ਰੌਣਕ।
ਹੁਣ ਤੇ ਫਿਰ ਮਾਰੇ ਕੱਲੀ
ਕਰੀ
ਬਾਈ ਆਪਾਂ ਜਾ ਰਹੇ ਕੁਰਾਲੀ ਨੂੰ ਤੇ ਕੁਰਾਲੀ ਜਾ ਕੇ ਆਪਾਂ ਹੁਣ ਦੇਖਾਂਗੇ ਪਟਾਕੇ ਪਟੂਕੇ ਦੁਕਾਨਾਂ।
ਫੋਨ ਕਾ ਲੈ ਕੇ ਆਣਾ?
ਉੱਥੇ ਕਾਫੀ ਮਤਲਬ ਫੈਕਟਰੀਆਂ ਫੈਕਟਰੀਆਂ ਏ ਤੇ ਉਹ ਦੇਖਦੇ ਹੁਣ ਜਾ ਕੇ। ਕੁਰਾਲੀ 'ਚ ਕਾਫੀ ਰੌਣਕ ਹੈ ਤੇ
ਔਰ ਡਰੋਨ ਲੈ ਕੇ ਆਉਣਾ ਚਾਹੀਦਾ ਸਾਡਾ
ਜਦੋਂ ਸੰਧੂ ਆਇਆ ਉਦੋਂ ਲਿਆਉਣਾ। ਅੰਕਲ ਨੂੰ ਲੈ ਕੇ ਚੱਲਾਂਗੇ ਨਾਲ।
ਘੁੰਮਣ।
ਚਲੋ ਬਾਈ ਆਪਾਂ ਹੁਣ ਕੁਰਾਲੀ ਜਾ ਕੇ ਮਿਲਦੇ ਹਾਂ ਅੱਗੇ, ਮਤਲਬ ਦੇਖਦੇ ਕਿੱਥੇ ਕੋਈ ਮਾਰਕੀਟ ਵਧੀਆ ਹੋਈ ਨਾ, ਫਿਰ ਉਸ ਹਿਸਾਬ ਨਾਲ ਬਣਾਉਂਦੇ ਆਪਾਂ ਜਾ ਕੇ।
ਉਹਨੂੰ ਕਹਾਂਗੇ ਦੀਵਾਲੀ ਤੇ ਵੀਡੀਓ ਬਣਾਈ, ਫਿਰ ਪਤਾ ਲੱਗੂ। ਮੈਂ ਆਂਟੀ ਨੂੰ ਦਿਖਾਉਂਗੀ, ਇੱਥੇ ਦੇਖਿਓ ਸਾਡੇ ਤਾਂ ਬੜੀ ਘੱਟ ਕੁਝ ਪਾਉਂਦਾ ਸੁਣਦੀ ਆ ਜ਼ਿਆਦਾ ਤਾਂ ਵੈਸੇ।
ਆਪਾਂ ਨੇ ਹੁਣ ਜਾਣਾ ਵਾ, ਸਾਰੀ ਦਿਖਾ ਦੇਣੀ, ਪਾਸ ਦੇ ਦੂੰਗਾ ਵਰਿੰਦਰ ਨੂੰ।
ਤੂੰ ਆ ਚਾਰ ਦੁਕਾਨਾਂ ਲੱਗੀ ਹੋਈਆਂ ਪਟਾਕੇ ਕਿੰਨਾ ਲੋਕ ਕਿਤਨਾ ਖਰੀਦ ਰਹੇ।
ਆਹ ਦੇਖੋ ਬਾਈ ਇੱਥੇ ਤੇ ਸ਼ੁਰੂ ਹੋ ਗਿਆ, ਪਟਾਕੇ ਪਟਾਕੇ ਪਏ ਆ ਇੱਥੇ, ਮਾਰਕੀਟ ਪੂਰੀ ਪਟਾਕਿਆਂ ਦੀ ਭਖੀ ਹੋਈ ਆ। ਆਹ ਦੇਖੋ ਆ ਸਿਰੇ ਤੱਕ ਜਿੰਨੇ ਵੀ ਇਹ ਬਾਈ ਦੁਕਾਨਾਂ ਲੱਗੀਆਂ ਵੀ ਨੇ, ਇਹ ਸਾਰੀਆਂ ਪਟਾਕਿਆਂ ਦੀਆਂ ਦੁਕਾਨਾਂ।
ਦੇਖ ਸਭ ਦੁਕਾਨਾਂ ਚੱਲ ਰਹੀਆਂ ਬੰਬ ਬੰਬ।
ਬਾਈ ਮੈਂ ਕਹਿੰਦਾ ਐਤਕੀ ਬਾਹਰ ਕੱਢਤੀਆਂ ਵਰਿੰਦਰ, ਬਾਜ਼ਾਰ ਮਾ ਕੁਛ ਨਹੀਂ ਹੈ, ਮੰਨ ਲੈ
ਮੈਨੂੰ ਵੀ ਲੱਗਦਾ ਹੈਂ।
ਨਹੀਂ ਨਹੀਂ,
ਗੱਡੀ। ਨਹੀਂ ਨਹੀਂ
ਨਹੀਂ, ਮੈਂ ਦੇਖਿਆ ਵਲੌਗ ਇੱਕ।
ਇਹ ਤਾਂ ਰੋਡ ਪਰ ਹੁੰਨੀ ਹੀ ਹੁੰਨੀ ਆ ਸਾਡੇ
ਦੇਖ ਲਓ।
ਚੱਲ ਆਪਾਂ
ਇਹ ਰੋਡ ਪਰ
ਚਲੋ
ਗੇੜਾ ਮਾਰ ਆਉਣਾ।
ਤੇਰਾਂ ਤੇਰਾਂ ਪਟਾਕੇ,
ਆਪਾਂ ਅੱਗੇ ਵੀ ਜਾ ਕੇ ਦੇਖ ਕੇ ਆਉਂਦੇ ਆ, ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿਉਂਕਿ ਐਤਕੀ ਮੈਨੂੰ ਜਿੱਥੇ ਸ਼ੱਕ ਹੈ ਨਾ
ਉਹ ਤੇਰਾਂ ਤੇਰਾਂ ਰੁਪਈਏ ਮੈਂ ਮਿਲ ਰਹੇ ਪਟਾਕੇ
ਮੇਰਾ ਤਾਂ ਇਰਾਦਾ ਲੈ ਕੇ ਤੇ ਉੱਥੇ ਹੀ ਸੇਲ ਨਾ ਲਾਈਏ
ਕਿੱਥੇ
ਲਿਖਿਆ ਵਾ ਤਾਂ ਤੇਰਾਂ ਤੇਰਾਂ
ਘਰੇ, ਇੱਥੋਂ ਲੈ ਜਾਈਏ ਤੇ ਪਿੰਡ ਦਾ।
ਤੇਰਾਂ ਤੇਰਾਂ ਵਾਲੇ ਵੀ ਦੇਖ ਲਓ।
ਤੇਰਾਂ ਤੇਰਾਂ ਵਾਲੇ ਵੀ ਕੋਲ ਪਟਾਕੇ ਲੱਗ ਲਏ, ਤੇਰਾਂ ਰੁਪਏ ਮੈਂ ਪਟਾਕੇ ਦਿੰਦੇ ਹੋਣੇ।
ਉਹ
ਨਹੀਂ ਯਾਰ, ਉਹ ਤਾਂ ਬਾਬੇ ਦਾ ਨਾਂ ਲਿਖਿਆ ਹੋਣਾ ਨਾ, ਤੇਰਾਂ ਤੇਰਾਂ ਤੋਲਿਆ, ਜਿੱਦਾਂ ਲਿਖਦੇ ਨੀ ਤੇਰਾਂ ਤੇਰਾਂ ਵਾਲਾ।
ਲਿਖਿਆ ਵਾ ਤੇਰਾਂ ਤੇਰਾਂ ਤੇ ਬਾਬੇ ਦਾ ਨਾਮ ਲਿਖਿਆ ਦੁਕਾਨ ਮੈਨੂੰ ਬੰਬ ਤੋਂ
ਉਹ ਹੈ ਤੇਰਾ ਤੇਰਾ ਨਾਮ ਹੋਣਾ ਉਹ ਯਾਰ ਸਾਰੀਆਂ ਵਰਿੰਦਰ ਬਾਈ ਸਾਰੀਆਂ ਇੱਥੇ ਦੁਕਾਨਾਂ, ਬਾਕੀ ਦੇਖ ਲਓ ਸਾਰੇ
ਲਓ ਵੀ ਦੇਖੋ ਸ਼ਾਟ ਪਏ ਹੈਂ।
ਚੱਲ ਇੱਕ ਵਾਰ ਘੁੰਮੇ ਆਨੇ
ਮਾਰਕੀਟ ਆ
ਦੇਖ ਆਓ।
ਬਾਜ਼ਾਰ ਮਾ ਵੀ, ਫਿਰ ਆ ਜੂੰਗਾ ਉਰੇ।
ਦੇ ਸਾਰੀਆਂ ਮਾਰਕੀਟ ਬਾਈ ਪਟਾਕੇ ਦੀ ਆ, ਕੁਰਾਲੀ ਆ ਇਹ ਕੁਰਾਲੀ ਆ, ਮਤਲਬ ਰੋਪੜ ਨੂੰ ਜਾਂਦੀ ਜਿਹੜੀ ਸੜਕ ਉੱਤੇ ਆ। ਕਈ ਦੁਕਾਨਾਂ ਬਾਈ ਕੁਰਾਲੀ ਦੇ ਵਿੱਚ ਪਟਾਕੇ ਦੀਆਂ ਮਤਲਬ ਭਰੀਆਂ ਫੁੱਲਾਂ ਤੇ ਖਾਲੀ ਪਈਆਂ।
ਗੁਰਦਾਸਪੁਰ ਨੂੰ ਕਿਹੜੀ ਸੜਕ ਜਾਂਦੀ ਹੈ? ਗੁਰਦਾਸਪੁਰ ਨੂੰ।
ਜਦੋਂ ਬਾਰੇ ਬਾਰ ਆਉਂਦੇ ਨਾ ਆਪਾਂ ਕੁਰਾਲੀ ਇੱਧਰ ਖਰੜ ਤੋਂ ਕੁਰਾਲੀ ਨੂੰ, ਉਦੋਂ ਬਾਹ ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ, ਸਾਰੀਆਂ ਦੁਕਾਨਾਂ ਫੁੱਲ ਪਈਆਂ। ਪਰ ਜਿਹੜੀਆਂ ਕੁਰਾਲੀ ਦੇ ਅੰਦਰ ਦੁਕਾਨਾਂ ਨਾ ਬਾਈ, ਉਹ ਕਈ ਦੁਕਾਨਾਂ ਤਾਂ ਹੀ ਪਈਆਂ ਖਾਲੀ, ਪਟਾਕੇ ਰੱਖੇ ਹੋਏ ਆ ਤੇ ਗ੍ਰਾਹਕ ਨਹੀਂ ਹੈ ਕੋਈ ਵੀ।
ਇੱਧਰ ਰੌਣਕ ਆਹ ਦੇਖੋ ਬਾਈ, ਦੁਕਾਨਾਂ ਕੁਰਾਲੀ ਦੇ ਵਿੱਚ ਵੀ ਮਤਲਬ
ਸਟੋਰੀਆਂ ਅੰਗਰੇਜ਼ ਹੋਣੇ
ਕਿੰਨੇ ਅੰਗਰੇਜ਼ ਹੋਣਾ ਲਿਆ?
ਬਹੁਤਾ ਜ਼ਿਆਦਾ ਗਾਹਕ ਨਹੀਂ ਆਇਆ
ਕਿਹੜਾ ਬੈ- ਕਿੰਨੇ ਘੇਰਾ ਵਾਲਾ?
ਪੁੱਠੇ ਬ੍ਰੇਕ ਸਟੋਰੀਆਂ ਪਾਈ ਜਾਂਦਾ ਸੀ।
ਕਿੰਨੇ ਦਾ?
ਮੈਂ ਕਿਹਾ ਸਾਡੇ ਵਰਗਿਆਂ ਦਾ ਸਾਲਾ ਮਨ।
ਬਾਈ। ਦੁਕਾਨਾਂ ਇਹ ਉਹ ਬਿਲਕੁਲ
ਦੋ ਮਹੀਨੇ ਤੋਂ ਬਾਅਦ ਕਹਿੰਦਾ ਮੈਂ ਨਹੀਂ ਲੈਣਾ। ਮੈਂ ਕਿਹਾ ਤੇਰਾ ਜੀ ਭਰ ਗਿਆ ਬਾਈ, ਤੂੰ ਲੈਣਾ ਨਹੀਂ ਬਾਅਦ ਚ।
ਪਟਾਕੇ ਰੱਖੇ ਹੋਏ ਆ, ਗਾਹਕ ਕੋਈ ਨਹੀਂ ਹੈਗਾ। ਬਾਹਰੇ ਬਾਹਰ ਗਾਹਕ ਬਹੁਤ ਹੈ।
ਮੈਨੂੰ ਲਗਾ ਐਤਕੀ ਬਾਹਰ ਜ਼ਿਆਦਾ ਪਟਾਕਾ।
ਆਹ ਦੇਖੋ ਬਾਈ,
ਚੱਲ ਇੱਧਰ ਤੇ ਕੇਲ ਕੁੱਲੇ ਕੁੱਲੇ ਸੇਬ ਸੂਬ ਲੈ ਜਾਂਦੇ ਆ, ਉਰੇ ਮੰਡੀ ਮਾ ਵਧੀਆ ਮਿਲੂ।
ਹੂੰ ਆਹ ਦੇਖੋ ਗਾਹਕ ਖਾਲੀ ਹੋਈਆਂ ਦੁਕਾਨਾਂ ਬਾਈ ਇਹ। ਪਰ ਇਹਨਾਂ ਕਾ ਹੋ ਸਕਦਾ ਕੱਲ ਵਿਕ ਲਿਆ ਹੋਵੇ ਭਾਈ ਜਾਂ ਵਿਕਣੇ ਹੋਵੇ
ਜਾਂ ਇਹਨਾਂ ਨੇ ਜਾ ਕੇ ਉੱਥੇ ਨਾ ਲਾ ਲੀਆਂ।
ਆ ਉੱਥੇ ਲਾ ਲਈਆਂ ਹੋਣੀ, ਉਰੇ ਛੋਟੀ ਮੋਟੀਆਂ ਹੋਣੀਆਂ ਵੀ ਪਿੰਡਾਂ ਪੁੰਡਾਂ
ਵਿੱਚ ਵਿੱਚ। ਹਾਂ, ਆਹ ਵਾਲੇ ਰੋਡ ਤੇ ਹੈ ਜ਼ਿਆਦਾ, ਆਪਾਂ ਜਾਂ ਸਿੱਖ ਫਿਰ ਜਾਂਦੇ। ਨਾ ਦੇਖੋ ਬਾਈ, ਇਹ ਦੁਕਾਨਾਂ ਤੇ ਹੈ ਮਾੜੀ ਮੋਟੀ ਰੌਣਕ। ਆ ਗਏ ਬਾਈ, ਹੁਣ ਇਹ ਰੋਡ ਤੇ ਦੇਖਦੇ ਹਾਂ ਆਪਾਂ। ਤੇ ਇੱਧਰ ਕਹਿੰਦੇ ਹੈਗੀਆਂ ਦੁਕਾਨਾਂ ਦੁਕਾਨਾਂ ਪਟਾਕੇ ਦੀਆਂ ਫੈਕਟਰੀਆਂ ਇੱਧਰ। ਬਾਕੀ ਦੇਖਦੇ ਹੁਣ ਅੱਗੇ ਜਾ ਕੇ ਵੀ ਹੈ ਜਾਂ ਨਹੀਂ, ਜਾਂ ਬਾਹਰ ਕੱਢਤੀਆਂ, ਕਲੀਅਰ ਨਹੀਂ ਹੈ ਪਰ। ਆਹ ਦੇਖੋ, ਆ ਬਾਈ ਕੁਰਾਲੀ ਦੀ ਰੌਣਕ ਹੈ, ਬਾਜ਼ਾਰ ਭਰਿਆ ਵਾ ਇਹ ਪਟਾਕਿਆਂ ਨਾਲ ਤੇ ਹੋਰ ਵੀ ਪੂਰੇ ਹਰ ਇੱਕ ਆਈਟਮ ਮਿਲ ਰਹੀ ਹੈ। ਇਹ ਪਟਾਕੇ ਪਏ ਆ ਕੁਰਾਲੀ ਦੇ। ਹਾਂ, ਕੁਰਾਲੀ ਦੇ ਵੀ ਬਾਈ ਫੁੱਲ ਰੌਣਕ ਲੱਗੀ ਵੀ ਕੁਰਾਲੀ ਚ। ਆਹ ਕੁਰਾਲੀ ਦਾ ਬਾਜ਼ਾਰ ਹੈ, ਇਹ ਪੂਰੀ ਰੌਣਕ ਹੈ।
ਇਹ ਤਾਂ ਦੋਨੋਂ ਕੇ ਐਕਸੀਡੈਂਟ ਹੋਤਾ ਇਹ ਤਾਂ ਭੱਗ ਗਿਆ ਥਾ।
ਹਾਂ ਦੇਖੋ।
ਕਿੰਨੇ ਕਿੰਨੇ ਕੇ ਪਤਾ ਉਹ ਕਿੰਨੇ ਕੇ
ਅੱਛਾ, ਰੇਟ
ਲਊਗਾ? ਹੈਲੋ ਹੈਲੋ ਬਾਈ, ਉਹਦੇ ਪਟਾਕੇ ਲਏ ਨੇ ਕਿ ਰੇਟ ਬੰਦੇ ਕਾ ਠੀਕ ਆ। ਉਹ ਸਾਹਮਣੇ ਉੱਪਰ ਲਿਖਿਆ ਹੋਇਆ ਏ, ਰੇਟ ਬਿਲਕੁਲ ਜਾਇਜ਼ ਆ ਬਾਈਆਂ ਦਾ, ਬਹੁਤ ਵਧੀਆ ਰੇਟ ਹੈ ਨਾ ਕਾ ਬਾਈ, ਠੀਕ ਹੈ ਨਾ ਕਾ ਬਾਈ। ਬਾਈ ਜੀ ਬਹੁਤ ਮਹਿੰਗਾਈ ਵੱਧ ਗਈ ਕੁਰਾਲੀ ਦੇ ਵਿੱਚ, ਪਟਾਕੇ ਲੈਣ ਆ ਜਾਓ ਬਸ, ਹੁਣ ਪੁੱਛੋ ਨਾ ਕੁਛ। ਕਾਫੀ ਮਤਲਬ ਹਰ ਇੱਕ ਚੀਜ਼ ਮਹਿੰਗੀ ਹੋ ਗਈ, ਹਰ ਇੱਕ ਚੀਜ਼ ਮਹਿੰਗੀ ਆ।
ਯਾਰ ਮੈਂ ਗੋਠੇ ਬੰਬ ਇਹਨਾਂ ਵੀਹ ਤੀਹ ਵਾਲੇ ਬੰਬ ਨਹੀਂ ਲੱਭਦੇ
ਨਹੀਂ, ਗੱਠੇ ਬੰਬ ਤਾਂ ਸਸਤੇ ਹੈ।
ਕਿਉਂਕਿ ਚਾਕ
ਸਾਈਡ ਤੋਂ ਮਿਲ ਜੂ।
ਹਾਂ ਬਾਪੂ।
ਚੱਲ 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 ਕਰ ਚਲੋ।
ਨਹੀਂ, ਇੱਕ ਹੈ ਮੈਂ ਕਹਿੰਦੀ ਇਹ ਜਿਹੜੇ ਸ਼ੂਟਰ ਸ਼ਟਰ ਇਹ ਮਹਿੰਗੇ, ਉਹ ਤਾਂ ਬੰਬ ਸਸਤੇ ਨੇ।
ਹਾਂ।
ਉਹੀ
ਆ ਮੈਂ ਫਰਕ ਤਾਂ
ਇਹ
ਗੱਲ ਹੈ ਤਾਂ ਹੀ
ਹੈ ਹੀ ਹੈ।
ਮਹਿੰਗੇ ਹੈ।
ਆ ਵੀ ਇੱਥੋਂ ਲਈਏ ਮਾੜਾ ਜਿਹਾ ਗੱਠੇ ਬੰਬ ਇਹਨਾਂ
ਆ
ਲੋਕਲ ਵਾਲੇ
ਨੇ।
ਦੇਖੋ ਬਾਈ, ਰੋਪੜ ਰੋਡ ਤੇ ਇਹ ਮਤਲਬ ਜਦੋਂ ਆਪਾਂ ਕੁਰਾਲੀ ਦੇ ਬਾਈਪਾਸ ਆਉਂਦੇ ਨਾ, ਇਹ ਦੁਕਾਨਾਂ ਲੱਗੀਆਂ ਹੋਈਆਂ। ਆਹ ਦੇਖੋ ਪਟਾਕਾ ਹੀ ਪਟਾਕਾ, ਪਰ ਬਾਈ ਰੇਟ ਇਹਨਾਂ ਦਾ ਫਰਕ ਹੈ ਥੋੜਾ ਜਿਹਾ, ਕਿਉਂਕਿ ਜਿਹੜੇ ਕੁਰਾਲੀ ਕੁਰਾਲੀ ਦੇ ਵਿੱਚ ਪਟਾਕੇ ਦੀਆਂ ਦੁਕਾਨਾਂ, ਉਹਨਾਂ ਦਾ ਰੇਟ ਥੋੜਾ ਜਿਹਾ ਅਲੱਗ ਹੈ, ਇਹਨਾਂ ਦਾ ਰੇਟ ਅਲੱਗ ਹੈ। ਇਹ ਥੋੜੇ ਜਿਹਾ ਮਹਿੰਗੇ ਆ ਕਿਉਂਕਿ ਅਸੀਂ ਸਾਰੇ ਘੁੰਮ ਕੇ ਆਏ ਆ। ਤੇ ਉਹ ਪਰਲੀ ਸਾਈਡ ਵੀ, ਦੂਜੀ ਸਾਈਡ ਵੀ ਲੱਗੇ ਹੋਏ, ਤੇ ਕਿ ਆਪਾਂ ਵਾਪਸ ਖਰੜ ਨੂੰ ਜਾ ਰਹੇ ਹਾਂ ਹੁਣ, ਤੇ ਉਹ ਦੂਜੀ ਸਾਈਡ ਵੀ ਹੈ ਤੇ ਇੱਧਰਲੀ ਸਾਈਡ ਵੀ ਹੈ। ਜਿਹੜਾ ਮਾਰਕੀਟ ਦੇ ਕੁਰਾਲੀ ਮਾਰਕੀਟ ਦੇ ਵਿੱਚ ਰੇਟ ਹੈ ਨਾ, ਉਹ ਬਾਹਰ ਰੇਟ ਨਹੀਂ ਹੈਗਾ, ਬਾਹਰ ਉਹਨਾਂ ਦੇ ਆਪਣੇ ਰੇਟ ਹੈ। ਇਹ ਉਹ ਚੀਜ਼ ਕਾ ਫਰਕ ਹੈਗਾ ਥੋੜਾ ਜਿਹਾ, ਪਰ ਉਹ ਆਮ ਵੀ ਆਮ ਮਾਰਕੀਟਾਂ ਜਿਹੜੀਆਂ ਹੋਰ ਇੱਧਰ ਉੱਧਰ ਲੱਗਦੀਆਂ, ਉਹਨਾਂ ਨਾਲੋਂ ਫਰਕ ਹੈ ਰੇਟ ਦਾ ਕੁਰਾਲੀ ਦੇ ਵਿੱਚ। ਤੇ ਇਹ ਬਾਹਰ ਜਿਹੜੇ ਸਟਾਲਾਂ ਲੱਗੇ ਹੋਏ, ਉਹਨਾਂ ਦੇ ਵਿੱਚ ਵੀ ਰੇਟ ਦਾ ਫਰਕ ਹੈ। ਤੇ ਹਾਂ।
ਓਕੇ।